ਹਾਂਜੀ ਹਾਂਜੀ, ਠੀਕ ਹੈ ਜੀ।
ਵੀ ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆਪਣਾ?
ਹਾਂਜੀ।
ਕਿਹੜਾ ਪਿੰਡ ਆਪਣਾ?
ਦਾ
ਪਿੰਡ ਕਿਹੜਾ ਤੁਹਾਡਾ?
ਪਿੰਡ ਆਪਣਾ ਅਨੰਦਪੁਰ ਸਾਹਿਬ।
ਆਨੰਦਪੁਰ ਸਾਹਿਬ। ਨੂਰਪੁਰ ਕਿੱਦਾਂ ਆਏ?
ਸੇਵਾ ਵਾਸਤੇ ਆਏ ਹਾਂ।
ਸੇਵਾ ਵਾਸਤੇ।
ਸਾਡਾ ਸਿੰਘ ਹੈਗਾ ਮਿੱਤਰ ਸਰਦਾਰ ਹਿੰਮਤ ਸਿੰਘ।
ਉਹ ਕਿਹੜਾ?
ਡਾਕਟਰ ਸਾਹਿਬ, ਇਹ ਫੌਜੀ ਸਾਹਿਬ।
ਤਖਤ ਦਾ ਨਾਂ ਕਾਹਨੂੰ ਖਰਾਬ ਕਰਦੇ?
ਉਹਦਾ ਨਾਂ ਨਾ ਲਓ ਤੁਸੀਂ, ਪਹਿਲਾਂ ਆਪਣਾ ਬਾਣੇ ਦਾ ਇਲਾਜ ਕਰੋ। ਬਾਣਾ ਪਾਇਆ ਵਾ।
ਤਖਤ ਦਾ ਨਾਮ ਨਾ ਲੈ।
ਪਾਇਆ ਵਾ ਬਾਣਾ ਇਹ ਤੁਸੀਂ।
ਤੂੰ ਕਿਆ ਕਰਿਆ ਕਰਦਾ? ਤੂੰ ਕੋਲ ਐਡਾ ਬੜਾ ਤਖਤ ਦਾ ਨਹੀਂ, ਐਡਾ ਬੜਾ ਤਖਤ ਦਾ ਨਾਮ ਲੈਂਦਾ ਤੂੰ, ਕਾਹਦੇ ਲਿਆ ਕਰਦਾ ਤੂੰ?
ਨਸ਼ਾ ਨੁਸ਼ਾ ਨਹੀਂ ਕੀਤਾ।
ਹੈਗਾ ਪੋਜੀਸ਼ਨ ਤੇਰੀ ਲੈਣੇ ਵਾਲਾ?
ਆਹ ਦੇਖੋ ਜੀ।
ਦੇਖ ਪਾਣੀ।
ਨਹੀਂ, ਤੇਰਾ ਤਖਤ ਦਾ ਜਿਹੜਾ ਤਾਂ ਐਡਾ ਬੜਾ ਤਖਤ ਦਾ
ਵੀਡੀਓ ਬਣਾ ਬਣਾ ਕੇ ਪਾਉਂਦੇ ਘੇਰ ਘੇਰ ਕੇ ਲੋਕਾਂ ਨੂੰ।
ਤਖਤ ਦਾ ਨਾਮ ਤੁਸੀਂ ਲਿਆ
ਆਪ ਆਪਣਾ ਹਾਲ ਤਾਂ ਦੇਖ ਲਓ ਕਿਆ ਹੈ।
ਹੁਣ
ਆਪਣਾ ਹਾਲ ਤਾਂ ਦੇਖ ਲਓ ਕਿਆ ਹੈ।
ਪਹਿਲਾਂ ਬਾਬਾ ਜੀ ਤੁਸੀਂ
ਕਾਹਦੇ ਬੰਦ ਕਰ?
ਵੀਡੀਓ ਬੰਦ ਕਰ।
ਕਾਹਤੇ ਬੰਦ ਕਰ?
ਆ ਬਾਬਿਆਂ ਨਾਲ ਗੱਲ ਕਰਨਾ।
ਇਹ ਕਰ ਲਓ, ਮੈਂ ਕੀ ਨਾਲ
ਐਡਾ ਤਖਤ ਦਾ
ਬਾਬਿਆਂ ਨਾਲ ਗੱਲ ਕਰ ਦੂਗਾ।
ਮੈਂ ਕਾਹਨੂੰ ਗੱਲ ਕਰਦੀ ਆਪਣੀ ਦੱਸੋ।
ਵੀਡੀਓ ਬੰਦ ਕਰ। ਜੋ ਵੀਡੀਓ ਬੰਦ ਕਰ, ਇਹ ਸੁਣਦਾ ਨਹੀਂ, ਵੀਡੀਓ ਬੰਦ ਕਰ।
ਨਹੀਂ, ਮੈਨੂੰ ਨਹੀਂ ਸੁਣਦਾ।
ਵੀਡੀਓ ਬੰਦ।
ਮੈਨੂੰ ਨਹੀਂ ਸੁਣਦਾ।
ਮੇਰੇ ਨਾਲ ਚੱਲ ਪਿਆ।
ਮੈਂ ਕਿੱਥੇ ਜਾਣਾ? ਮੈਂ ਕਿਉਂ ਜਾਣਾ?
ਹਿੰਮਤ ਸਿੰਘ ਇਹ
ਮੈਂ ਕਿੱਥੇ ਜਾਣਾ? ਆਪਣੇ ਹਾਲ ਬਦਲੋ।
ਉਹ ਜੋ ਆ ਵੀਡੀਓ ਨਸ਼ਾ ਨਸ਼ਾ ਨਹੀਂ ਕਰਦੇ।
ਨਸ਼ੇ ਪੱਤੇ ਦਾ ਕੰਮ ਬੰਦ ਕਰ ਲਓ। ਹੋਰ ਕਿਆ ਕੀਤਾ? ਖੜਦੇ ਤੇ ਹੋਇਆ ਨਹੀਂ ਕਰਦਾ।
ਔਰ ਰਗੜਾ ਆਪਣੀ ਸ਼ਿਕਾਇਤ।
ਬਾਬਾ ਜੀ ਚੰਗਾ ਹੀ ਲੱਗਦਾ ਤੁਹਾਡੇ ਆਪ ਦੀ ਫੜਕਤ ਵੀ ਬੰਦਾ ਲੱਭਾਂ ਦੇ ਕੁੱਟਣ।
ਤੇ ਮਾੜਾ ਨਸ਼ਾ ਕੀਤਾ।
ਲੈ।
ਵੀਡੀਓ ਕਰਦੇ ਸਾਨੂੰ।
ਕਾਹਦੀ ਕੱਟ ਵੀਡੀਓ?
ਵੀਡੀਓ ਕੱਟ ਕੇ ਚੋਰੀ ਜਾਂਦੇ।
ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ, ਚਪੇੜਾਂ ਪੈਣ ਲਈ ਇਹਨੇ ਬਚਾਉਣਾ। ਹੱਥ ਨਹੀਂ ਲਾਣਾ, ਸਮਝ ਆ ਗਈ ਨਾ? ਹੱਥ ਨਹੀਂ ਲਾਣਾ, ਚਪੇੜਾਂ ਬਹੁਤ ਪੈਣੀਆਂ ਤੇਰੇ।
ਪੰਜਾਹ ਰੁਪਏ ਦੇ ਦੇ, ਸੌ ਰੁਪਏ ਦੇ ਦੇ, ਤੂੰ ਮਾਮਾ ਲੱਗਦਾ?
ਥਾਣੇ ਯਾਰ ਮੈਂ।
ਗੱਲਾਂ ਥਾਣੇ ਜਾ, ਜਿਹੜੇ ਮਰਜ਼ੀ ਥਾਣੇ।
ਜਿਹੜਾ ਮੇਰੇ ਕੋਲ ਜਾਣਾ।
ਚੋਦਿਆ ਵਾ ਥਾਣੇ ਦਾ, ਜਾ ਜਿੱਥੇ ਮਰਜ਼ੀ।
ਸਾਲਾ।
ਜਿਹੜੇ ਪੇ ਕੋਲ ਜਾਣਾ ਜਾ।
ਇਹ ਭੈਣ ਚੋ ਫੜਦੇ ਨਹੀਂ ਇਹੋ ਜਿਹਿਆਂ ਨੂੰ।
ਰਾਹ।
ਭੱਜਾ ਭੱਜ।
ਜਾਣਾ ਕਿ ਨਹੀਂ ਜਾਣਾ?
ਮੈਡੀਕਲ ਕਰਾ।
ਜਾਣਾ ਕਿ ਨਹੀਂ ਜਾਣਾ?
ਤੇ ਤੇ ਮੈਡੀਕਲ ਕਰਾ ਲਊ ਮਹਾਰਾਜ।
ਜਾਣਾ ਕਾ ਨਹੀਂ ਤੇਰਾ? ਉਹ ਤੇਰਾ ਹੋਇਆ ਵਾ ਮੈਡੀਕਲ, ਤੇਰਾ ਕੀ ਹੋਣਾ ਮੈਡੀਕਲ?
ਖੜਦੇ ਤੇ ਹੋਇਆ ਨਹੀਂ ਕਰਦਾ।
ਤੇਰਾ ਮੈਡੀਕਲ ਹੋਇਆ ਵਾ ਹੀ ਹੈ। ਕਾਹਨੂੰ ਤੂੰ ਚੋਲੇ ਨੂੰ ਵੀ ਬਦਨਾਮ ਕਰਨ ਲਾਇਆ ਵਾ ਤੁਸੀਂ ਲੋਕਾਂ ਨੇ।
ਬਾਣਾ ਪਾਇਆ ਵਾ, ਬਾਣੇ ਨੂੰ ਬਦਨਾਮ ਕਰਿਆ ਕਰਦਾ ਤੂੰ ਤਾਂ।
ਐਡੇ ਬੜੇ ਤਖਤ ਦਾ ਨਾਮ ਲੈਂਦਾ ਤੂੰ।
ਚੱਕੀਆਂ
ਕਿਹੜੇ ਤੇਰੇ ਦਾ ਨਾਮ ਲੈਣਾ?
ਹੈਂ? ਤਖਤ ਦਾ ਨਾਮ ਚੱਲੇ ਦੋ।
ਸੌ ਰੁਪਏ ਦੇ।
ਆਪਣੇ ਵਾਸਤੇ ਫੌਜਾਂ ਹੀ ਆ।
ਫੌਜਾਂ ਵਾਲੇ ਨੇ, ਫੌਜਾਂ ਵਾਲਾ ਕੰਮ ਹੈ ਤੇਰਾ।
ਤੇਰਾ ਫੌਜਾਂ ਦਾ ਕੰਮ ਹੀ ਨਹੀਂ ਹੈ।
ਉਹ ਵੀਡੀਓ ਥਾਣੇ ਜਾਂਦਾ ਮੈਂ।
ਫੌਜ ਫੌਜ ਤੂੰ ਜਾ ਜੇ ਥਾਣੇ ਆ ਪੇ ਕੋ ਆਪਣੇ ਕੋਲ ਜਾਣਾ ਜਾ।
ਉਹ ਗੱਲ ਨਾ
ਉਹ ਗਾਲ ਕਿਨ ਕੱਢੀ?
ਇਹ ਕਿਹਨੂੰ ਗਿਆ?
ਗੱਪੇ ਗਾਲ ਕਿਨ ਕੱਢੀ? ਮੈਂ ਕਿਹਾ ਜਿਹੜੇ ਪੇ ਕੋਲ ਜਾਣਾ ਜਾ, ਮੈਂ ਤੇ ਗੱਲ ਕਹੀ, ਗਾਲ ਕਿਨ ਕੱਢੀ?
ਦੇਖੋ ਹਾਲ।
ਜਾ ਜਾ ਪੇ ਕੋਲ ਜਾਣਾ। ਉਹ ਕੋਈ ਨਸ਼ੇ ਤਾਂ ਹੀ ਤੇ ਵੀਡੀਓ ਬਣਾਈ ਜਾਂਦੀ।